ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਬਲਬੀਰ ਪੰਨੂ ਵੱਲੋਂ ਪੰਚਾਂ ਸਰਪੰਚਾਂ ਨਾਲ ਮੀਟਿੰਗ ਕੀਤੀ ਗਈ ਇਸ ਮੌਕੇ ਡੀਐਸਪੀ ਵਿਪਨ ਕੁਮਾਰ ਅਤੇ ਐਸਐਚਓ ਨੇ ਮੀਟਿੰਗ ਕੀਤੀ ਜੀ ਉਹਨਾਂ ਨੇ ਦੱਸਿਆ ਕਿ ਯੂਰੀਆ ਖਾਦ ਦੀ ਕਿੰਨੇ ਕਿੰਨੇ ਸਰਪੰਚਾਂ ਨੂੰ ਸਾਡੇ ਸਤਿਕਾਰਯੋਗ ਭਰਾਵਾਂ ਨੂੰ ਮੋਤਬਰਾਂ ਨੂੰ ਅੱਜ ਐਸਐਚਓ ਸਾਡਾ ਵੀਰ ਪ੍ਰਭਜੋਤ ਡਿਪਟੀ ਸਾਹਿਬ ਵਿਪਨ ਕੁਮਾਰ ਜੀ ਸਬਡਿਵੀਜ਼ਨ ਵਦੀਗੜ ਚੂੜੀਆਂ ਦੇ ਡਿਪਟੀ ਨੇ ਇਹਨਾਂ ਦੇ ਨਾਲ ਮੀਟਿੰਗ ਕਰਨ ਦਾ ਸਾਡਾ ਮਕਸਦ ਹੈ ਇੱਕ ਤੇ ਸਭ ਤੋਂ ਪਹਿਲਾਂ ਜੋਧ ਨਸ਼ਿਆਂ ਦੇ ਵਿਰੁੱਧ ਜੋ ਇੱਕ ਮੇਮ ਚੱਲ ਰਹੀ ਹੈ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਅਨਵੇਖ ਕੀਤਾ ਲੋਕਾਂ ਨੂੰ ਇੱਕ ਮੈਸੇਜ ਲਾਇਆ ਜੋ ਭਗਵਾਨ ਤੁਮਨ ਜੀ ਦਾ ਮੈਸੇਜ ਸੀ ਕਿ ਪਿੰਡਾਂ ਦੇ ਵਿੱਚ ਜੋ ਜਿਹੜੇ ਨਸ਼ੇ ਕਰਦੇ ਉਹਨਾਂ ਬਾਰੇ ਦੱਸੋ ਔਰ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਫੜਾਓ ਰੇਣਾ ਸਰਪੰਚਾਂ ਨੇ ਸਾਡੇ ਸਰਪੰਚ ਭਰਾਵਾਂ ਨੇ ਮੋਤਵਾਰਾਂ ਨੇ ਬਹੁਤ ਸਾਥ ਦਿੱਤਾ ਪਿੰਡ ਵਾਸੀਆਂ ਨੇ ਬਹੁਤ ਸਾਥ ਦਿੱਤਾ ਅੱਜ ਇਸੇ ਵੇਸੇ ਦੇ ਉੱਤੇ ਮੀਟਿੰਗ ਕੀਤੀ ਗਈ ਹੈ ਵੀ ਹੋਰ ਵੀ ਜੇ ਪਿੰਡਾਂ ਦੇ ਵਿੱਚ ਕੋਈ ਈਕਾਦੁਕਾ ਹੈਗਾ ਹੈ ਉਹਦੇ ਬਾਰੇ ਵੀ ਸਾਨੂੰ ਜੋ ਤਰੀਕਾ ਇਹਨਾਂ ਨੂੰ ਸਹੀ ਲੱਗਦਾ ਉਸ ਤਰੀਕੇ ਦੇ ਨਾਲ ਦੱਸੋ ਪਰ ਪਿੰਡਾਂ ਦੀਆਂ ਕਾਰਗੁਜ਼ਾਰੀਆਂ ਜਿਹੜੇ ਪਿੰਡਾਂ ਦੇ ਪੰਚਾਇਤਾਂ ਦੇ ਕੰਮ ਨੇ ਨਾਲ ਹੀ ਪਿੰਡਾਂ ਦੇ ਪੰਚਾਇਤ ਸੈਕਟਰੀਆਂ ਨੂੰ ਬੁਲਾਇਆ ਗਿਆ ਮਨਰੇਗਾ ਸੈਕਟਰੀ ਨੂੰ ਬੁਲਾਇਆ ਗਿਆ ਜਿਹੜੇ ਵੀ ਪਿੰਡਾਂ ਦੀ ਕੋਈ ਡਿਮਾਂਡ ਹੈ ਪਿੰਡਾਂ ਦੇ ਵਿੱਚ ਕਾਫੀ ਜਿੰਨਾ ਤੱਕ ਮੈਨੂੰ ਪਤਾ ਹੈ ਪਿੰਡਾਂ ਦੇ ਵਿੱਚ ਤਕਰੀਬਨ ਕਈ ਪਿੰਡਾਂ ਦੇ ਵਿੱਚ 50-50 ਲੱਖ ਦਾ ਵੀ ਕੰਮ ਹੋ ਚੁੱਕਾ ਹੈ ਕਈ ਪਿੰਡਾਂ ਦੇ ਵਿੱਚ ਕਾਫੀ ਵੱਡਾ ਬਜਟ ਸਰਕਾਰ ਵੱਲੋਂ ਲੱਗ ਚੁੱਕਾ ਹੈ ਔਰ ਮੈਂ ਸਾਰੇ ਹੀ ਸਰਪੰਚਾਂ ਨੂੰ ਹਲਕੇ ਦੇ ਸਰਪੰਚਾਂ ਨੂੰ ਬੇਨਤੀ ਕਰਨਾ ਚਾਹੁੰਨਾ ਕਿ ਜਿਹੜੇ ਵੀ ਉਹਨਾਂ ਦੀ ਡਿਮਾਂਡ ਹੈ ਕੁਝ ਡਿਮਾਂਡ ਨੂੰ ਆਪਣੇ ਲੈਟਰਪੈਡ ਤੇ ਜਾਂ ਇੱਕ ਐਪਲੀਕੇਸ਼ਨ ਦੇ ਤੌਰ ਤੇ ਉਹਦਾ ਪਰਫਾਰਮਾ ਪੰਚਾਇਤ ਅਫਸਰ ਨੇ ਸਾਡੇ ਭਰਾ ਪ੍ਰਦੀਪ ਸਿੰਘ ਉਹਨਾਂ ਨੂੰ ਮੈਂ ਕਹਿ ਦਿੰਦਾ ਵੀ ਉਹਦਾ ਇੱਕ ਪਰਫਾਰਮਾ ਬਣਾ ਕੇ ਦੇਣ ਇੱਕ ਪਲੇਟਫਾਰਮ ਜੋ ਬਣਦਾ ਹੈ ਜਿਹੜੇ ਤਰੀਕੇ ਦੇ ਨਾਲ ਸੀ ਸਰਕਾਰ ਕੋਲੋਂ ਡਿਮਾਂਡ ਬਣਾ ਸਕਦੇ ਆ ਡਿਮਾਂਡ ਬਣਾ ਕੇ ਵੀਡੀਓ ਦਫ਼ਤਰ ਦੇ ਵਿੱਚ ਦੇਣ ਵੀਡੀਓ ਦਫ਼ਤਰ ਤੋਂ ਡਿਮਾਂਡ ਡੀਡੀਪੀਓ ਸਾਹਿਬ ਨੂੰ ਐਡੀਸੀ ਸਾਹਿਬ ਨੂੰ ਦੀ ਸੀਸਾਬ ਨੂੰ ਔਰ ਮੈਂ ਆਪਣੇ ਲੈਟਰਪੈਡ ਤੇ ਲਿਖ ਕੇ ਮੰਤਰੀ ਸਵਾਦ ਨੂੰ ਅਸੀਂ ਡਿਮਾਂਡ ਭੇਜਾਂਗੇ ਕਿ ਕਿਹੜੇ ਪਿੰਡ ਦੇ ਵਿੱਚ ਸਾਡੇ ਸੱਪੜ ਦਾ ਕੰਮ ਹੋਣ ਵਾਲਾ ਕਿਹੜੇ ਪਿੰਡ ਦੇ ਵਿੱਚ ਸਾਡੀ ਕਿਹੜੀ ਗਲੀ ਬਣਨ ਵਾਲੀ ਆ ਕਿਹੜੇ ਪਿੰਡ ਦੇ ਵਿੱਚ ਸਾਡੇ ਨਾਲੇ ਬਣਨ ਵਾਲਾ ਕਿਹੜੇ ਪਿੰਡਾਂ ਦੇ ਵਿੱਚ ਕੀ ਹੋਣ ਵਾਲਾ ਉਸ ਡਿਮਾਂਡ ਨੂੰ ਅਸੀਂ ਸਰਕਾਰ ਜੇ ਕੇ ਪੇਸ਼ ਕਰਾਂਗੇ ਤਾਂ ਜੋ ਸਰਕਾਰ ਛੇਤੀ ਤੋਂ ਛੇਤੀ ਸਾਡੇ ਜਿਹੜੇ ਵਿਕਾਸ ਕਾਰਜ ਹੋਣੇ ਨੇ ਉਹਨਾਂ ਵਿਕਾਸ ਕਾਰਜਾਂ ਦਾ ਫੰਡ ਦੇਵੇ ਮੇਰੀ ਦੁਬਾਰਾ ਮੇਰੀ ਦੁਬਾਰਾ ਸਾਰੇ ਹਲਕੇ ਦੇ ਸਰਪੰਚਾਂ ਨੂੰ ਔਰ ਜਿੰਨੇ ਵੀ ਸਾਡੇ ਮੋਤਮਾਰ ਸੱਜਣੇ ਨੇ ਸੱਜਣ ਨੇ ਸਾਡੇ ਮੈਂਬਰ ਸਭਾ ਦੇ ਉਹਨਾਂ ਨੂੰ ਬੇਨਤੀ ਆ ਕਿ ਇੱਕ ਐਪਲੀਕੇਸ਼ਨ ਦੇ ਰਾਹੀਂ ਆਪਣੇ ਲੈਟਰ ਪੈਡ ਦੇ ਰਾਹੀਂ ਆਪਣੇ ਪਿੰਡ ਦੀ ਡਿਮਾਂਡ ਬਣਾਓ ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਉਹਦੀ ਮੰਤੀ ਗਿਣਤੀ ਮੰਤੀ ਜੇ ਗਲੀ ਦਾ ਕੰਮ ਹੈ ਉਹਦੀ ਮੰਤੀ ਔਰ ਕਿੰਨਾ ਬਜਟ ਉੱਤੇ ਲੱਗਣਾ ਉਹਦੀ ਡਿਮਾਂਡ ਬਣਾ ਕੇ ਦੋ ਤਾਂ ਜੋ ਅਸੀਂ ਪੂਰੇ ਬਲਾਕ ਦੀ ਫਤਗੜ ਚੂੜੀਆਂ ਦੀ ਡਿਮਾਂਡ ਬਣਾ ਕੇ ਪੂਰੀ ਹਲਕੇ ਫਤਗੜ ਚੂੜੀਆਂ ਦੀ ਬਣਾ ਡਿਮਾਂਡ ਬਣਾ ਕੇ ਅਸੀਂ ਸਤਕਾਰਯੋਗ ਮੰਤਰੀ ਸਾਹਿਬ ਨੂੰ ਦਈਏ ਤਾਂ ਜੋ ਸਾਡੇ ਹਲਕੇ ਦੇ ਵਿੱਚ ਜਿਹੜੇ ਫੰਡਾਂ ਦੀ ਲੋੜ ਹੈ ਉਹ ਫੰਡ ਜਲਦੀ ਜਲਦੀ ਆਉਣ ਜਿਹੜੇ ਸਾਡੇ ਪਿੰਡ ਵਾਸੀਆਂ ਦੀ ਜਿਹੜੇ ਪਿੰਡ ਦੇ ਲੋਕਾਂ ਦੀ ਮੰਗ ਹੈ ਉਹਨਾਂ ਨੂੰ ਜਲਦੀ ਜਲਦੀ ਪੂਰੇ ਕਰ ਸਕੀਏ ਜੂਰੀਆ ਦਾ ਜਾਇਦ ਅੱਜ ਵੀ ਸ਼ਾਇਦ ਅਜੇ ਲੱਗ ਰਹੀ ਹੈ ਟ੍ਰੇਨ ਅੱਜ ਪਹੁੰਚ ਰਹੀ ਹੈ ਇੱਕ ਦੋ ਦਿਨਾਂ ਦੇ ਵਿੱਚ ਇਹ ਮਸਲਾ ਹੱਲ ਹੋ ਜੇ ਅੱਜ ਵੀ ਮੇਰੀ ਸਵੇਰੇ ਵੀ ਗੱਲ ਹੋਈ ਹੈ ਅੱਜ ਉਹਨਾਂ ਨੇ ਮੈਨੂੰ ਸਵਾਸਨ ਦਿੱਤਾ ਸੀ ਕਿ ਅੱਜ ਬਟਾਲੇ ਜਿਹੜੀ ਟ੍ਰੇਨ ਰੈਕ ਲੱਗ ਰਿਆ ਵਾ ਇੱਕ ਦੋਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਮਸਲਾ ਥੋੜੀ ਦਿੱਕਤ ਆਈ ਹੈ ਪਰੇਸ਼ਾਨੀ ਆਈ ਹੈ ਇੱਕ ਦੋ ਦਿਨ ਦੇ ਵਿੱਚ ਵਿੱਚ ਹੱਲ ਹੋ ਜੇਗੀ ਇਹਦੇ ਨਾਲ ਲੈਂਡ ਪੁਲਿੰਗ ਸਵਾਲ ਸੀ ਦੀ ਕਿਸਾਨ ਵਿਰੋਧ ਕਰ ਰਹੇ ਨੇ ਵੇਖੋ ਜੀ ਉਹ ਸੀਐਮ ਸਾਹਿਬ ਦੇ ਲੈਵਲ ਦਾ ਵਾ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ ਸ਼ਾਇਦ ਇੱਕ ਦੋ ਦਿਨਾਂ ਦੇ ਵਿੱਚ ਮੀਟਿੰਗ ਤੈਅ ਹੋਈ ਆ ਉਹ ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਕੀ ਨਿਕਲ ਕੇ ਆਉਂਦਾ ਜੋ ਵੀ ਕਰਨਗੇ ਕਿਸਾਨਾਂ ਦੇ ਹੱਕਾਂ ਲਈ ਕਰਨਗੇ ਜੋ ਵੀ ਕਰਨਗੇ ਪੰਜਾਬੀਆਂ ਦੇ ਹੱਕਾਂ ਲਈ ਕਰਨਗੇ ਬੜੇ ਬੜੇ ਪੜਾਈ ਇਹਨਾਂ ਨੇ ਜ਼ਰਪੰਡ ਹਾਂਜੀ ਅੱਜ ਕਨਪਿਆ ਸਰਪੰਚ ਜੀ ਨਸ਼ਾ ਯੂਟਿਊਬ ਦਾ ਹੈ ਇਹ ਨਸ਼ਾ ਬਚਾਉਣ ਦੇ ਕਾਰਨ ਮੀਟਿੰਗ ਹੋਇਆ 3 ਦਿਨ ਚਾਰਾਂਗੇ। ਨਾ ਮਹਾਂਜੂਨ ਪੰਨੂਪੜ ਜੀ ਦਾ ਬਹੁਤ ਪਰਮਾਤ ਕਰਦਾ ਕਿ ਉਹ ਸਾਡੇ ਜਿਹੜੀ ਜੰਗ ਲੱਗੀ ਹੈ ਜੁਧ ਨਸ਼ਾ ਬਚਾਉਣ ਤੋਂ ਸਾਡੇ ਨਾਲ ਸ਼ਾਮਲ ਹੋਏ ਨੇ ਤੇ ਪੂਰਾ ਸਹਿਯੋਗ ਦੇ ਰਹੇ ਨੇ ਜਿਹੜੀ ਜੰਗ ਵਿੱਚ ਤੇ ਸਾਰੇ ਮੋਤਵਰ ਬੰਦੇ ਵੀ ਜਿੰਨੇ ਇਕੱਠੇ ਹੋ ਰਹਾਂ ਵਿਚਾਰ ਰਚਾਂਦੇ ਹੋਏ ਕਿ ਕਿੰਨਾ ਕੁ ਹੋਰ ਸੁਧਾਰ ਕਰਨ ਵਾਲਾ। ਸੁਧਾਰ ਅੱਗੇ ਵੀ ਬਹੁਤ ਪੰਜਾਬ ਪੁਲਿਸ ਪੂਰੀ ਪੱਪਾਪਾਰ ਹੋਈ ਹੈ ਤੇ ਕਾਫੀ ਸੁਧਾਰ ਹੋ ਚੁੱਕਿਆ ਹੈ। ਹੋਰ ਵੀ ਆਪਣੇ ਸੱਚੇ ਮੋਤਵਰ ਬੰਦਿਆਂ ਕੋਲ ਫੀਡਬੈਕ ਲਈ ਹੈ। ਇਸ ਲੈਵਲ ਦਾ ਹੋਰ ਸੁਧਾਰ ਚਾਹੁੰਦੇ ਆ ਲੋਕਾਂ ਦਾ ਫੀਡਬੈਕ ਬਹੁਤ ਵਧੀਆ ਰਿਹਾ ਚੰਗਾ ਰਿਹਾ ਉਸ ਦੀ ਪ੍ਰਸ਼ੰਸਾ ਵੀ ਕੀਤੀ ਦੂਸਰੇ ਦੀ ਪ੍ਰਸ਼ੰਸਾ ਵੀ ਕੀਤੀ ਤਾਂ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਆ ਉਹ ਵੀ ਬਹੁਤ ਜਲਦ ਪੂਰੇ ਹੋ ਜਾਣਗੇ ਸਾਰੇ ਜਿਹੜੇ ਜੇਲ੍ਹ ਹੋ ਚੁੱਕੇ ਨੇ ਜਿਹੜੇ ਹੁਣ ਜ਼ਮਾਨਤ ਤੇ ਬਾਹਰ ਆਏ ਉਹਨਾਂ ਤੇ ਸਰਵੀਲੈਂਸ ਰੱਖੀ ਜਾ ਰਹੀ ਹੈ ਜਿਹੜਾ ਇੱਕ ਇੱਕ ਦੁਗਾ ਰਹਿ ਗਿਆ ਉਹਨੂੰ ਵੀ ਜੇਲ੍ਹ ਅੰਦਰ ਕੀਤਾ ਗਿਆ ਇੱਕ ਸਾਰ ਅਸੀਂ ਦੇਖਦੇ ਆ ਜਿਵੇਂ ਗੱਡੀਆਂ ਹੋ ਗਈਆਂ ਬੁਲਟ ਹੋ ਗਿਆ ਉਹਦੇ ਪਟਾਕੇ ਵੱਜ ਰਹੇ ਨੇ ਅੱਜ ਵੀ ਜੋ ਲੋ ਘਟਾਇਬ ਚੱਲ ਰਹੇ ਉਹਨਾਂ ਨੂੰ ਰੋਕਿਆ ਜਾਵੇ ਉਹਨਾਂ ਦੇ ਕਾਗਜ਼ਾਟ ਚੱਕ ਜਿੱਤੇ ਜਾਣ ਕੋਈ ਇੱਥੇ ਗੁੱਸਾ ਵੀ ਤੁਹਾਨੂੰ ਕਰਦਾ ਸਾਡੀ ਟਾਈਮ ਟੂ ਟਾਈਮ ਨਾਕਾਬੰਦੀ ਚੱਲਦੀ ਰਹਿੰਦੀ ਹੈ ਪਰ ਫਿਰ ਵੀ ਅਸੀਂ ਪਬਲਿਕ ਨੂੰ ਗੁਜਾਰਿਸ਼ ਕਰਦੇ ਹਾਂ ਕਿ ਜੇ ਕੋਈ ਬੁਲਟ ਇਹੋ ਜਿਹਾ ਪਟਾਕਾ ਮਾਰਦਾ ਹੋਵੇ ਕਾਈਂਡਲੀ ਨੰਬਰ ਸਾਨੂੰ ਦਿਓ ਜਿਹੜਾ ਵੀ ਨੰਬਰ ਉਹਦਾ ਮੋਟਰਸਾਈਕਲ ਚੈੱਕ ਕਰਕੇ ਜੇ ਪਟਾਕੇ ਮਾਰਦਾ ਹੋਵੇ ਕਾਨੂੰਨ ਦੇ ਮੁਤਾਬਕ ਕਰਦੇ ਜੀਂਦੇ ਆ ਕੋਈ ਨਹੀਂ ਆ ਠੀਕ ਹੈ ਜੀ